ਸੰਦੀਪ ਸਿੰਘ ਨਾਲ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨੇ। ਸੰਦੀਪ ਸਿੰਘ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਪਾਉਂਦਾ ਪਿਆ, ਨਾ ਕਿ ਉਹ ਚੱਜ ਨਾਲ ਬੋਲ ਪਾਉਂਦਾ ਪਿਆ। ਜਿੰਨਾ ਵੀ ਉੱਥੇ ਇਹ ਜੇਲ੍ਹ ਦਾ ਪ੍ਰਸ਼ਾਸਨ, ਸਾਰਿਆਂ ਨੇ ਭਾਜੀ ਅੰਨੇ ਵਾਹ ਉਹਨੂੰ ਕੁੱਟਿਆ ਅੰਦਰ। ਇਹ ਨਹੀਂ ਵੇਖਿਆ ਕਿ ਉਹਦੇ ਕੇਸ ਖੁੱਲ ਗਏ ਆ, ਉਹਦੀ ਦਸਤਾਰ ਖੁੱਲ ਗਈ ਹੈ, ਕੇਸਾਂ ਤੋਂ ਧੂ ਧੂ ਕੇ ਇਹਨਾਂ ਨੇ ਉੱਥੇ ਕੁੱਟਿਆ। ਜੇ ਪੈਰ ਦੇ ਵਿੱਚ ਫ੍ਰੈਕਚਰ ਵੀ ਆ ਚੁੱਕਾ।
ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਕੱਲ੍ਹ ਨੂੰ ਜਿਹੜਾ ਪੁਲਿਸ ਮੁਲਾਜ਼ਮ ਜਾਂ ਜੇਲ੍ਹ ਪ੍ਰਸ਼ਾਸਨ ਕਹੂਗਾ ਕਿ ਭਾਈ ਸਬੂਤ ਲਿਆਓ, ਤੁਹਾਡੇ ਕੋਲ ਕੀ ਸਬੂਤ ਆ? ਤੁਸੀਂ ਕਹਿ ਰਹੇ ਹੋ ਕਿ ਕੇਸਾਂ ਤੋਂ ਫੜ ਕੇ ਧੋਇਆ।
ਸਾਡੇ ਕੋਲ ਸਬੂਤ ਆ ਚੁੱਕੇ ਆ। ਜਿਸ ਦਿਨ ਸਾਨੂੰ ਮਤਲਬ ਜੇਲ੍ਹ ਪ੍ਰਸ਼ਾਸਨ ਕਹੇਗਾ ਸਾਨੂੰ ਸਬੂਤ ਦਿਓ, ਸਬੂਤ ਦੇ ਦਾਂਗੇ। ਤੁਸੀਂ ਇੱਕ ਪੱਖ ਤੇ ਪੂਰੀ ਮਤਲਬ ਦੱਸਦੇ ਪਏ ਕਿ ਤਿੰਨ ਮੁਲਾਜ਼ਮ ਜ਼ਖਮੀ ਹੋਏ ਆ, ਪਰ ਸੰਦੀਪ ਸਿੰਘ ਦਾ ਵੀ ਦੱਸੋ ਨਾ, ਸੰਦੀਪ ਸਿੰਘ ਨਾਲ ਤੁਸੀਂ ਅੰਦਰ ਕੀ ਕਰਦੇ ਪਏ ਹੋ? ਉਹਦੀ ਵਾਈਫ ਕਾਫੀ ਜ਼ਿਆਦਾ ਮਤਲਬ ਕਿ ਰੋ ਰੋ ਬੁਰਾ ਦਾ ਹਾਲ ਹੈ, ਪਰ ਫਿਰ ਵੀ ਦੱਸੋ ਸਹੀ, ਉਹ ਨਿੱਕੇ ਨਿੱਕੇ ਬੱਚੇ ਆ, ਉਹ ਵੀ ਸਾਨੂੰ ਪੁੱਛਦੇ ਆ ਕਿ ਪਾਪਾ ਦਾ ਅੱਜ ਫੋਨ ਨਹੀਂ ਆਇਆ, ਕਿਉਂਕਿ ਡੇਲੀ ਫੋਨ ਕਰਦਾ ਸੀ। ਸੰਦੀਪ ਸਿੰਘ ਨੂੰ ਨਾ ਜਦੋਂ ਵੀ ਮਤਲਬ ਨਿਕਲਦੇ ਜਾਂਦੇ ਜਾਂ ਕਿਤੇ ਹੁੰਦੇ ਆ ਕਿ ਪਹੁੰਚ ਜੀ ਨਹੀਂ ਮਾਰਦੇ ਕਿ ਯਾਰ ਆਹ ਕਿਹੜਾ ਬੰਦਾ ਵਾ, ਅਸੀਂ ਤੇ ਪਹਿਲਾਂ ਨਹੀਂ ਛੱਡੇ ਬੰਦੇ ਤੇ ਇਹ ਕੀ ਚੀਜ਼ ਹੈ, ਇਹਨੂੰ ਵੀ ਮਾਰ ਮੁਕਾ ਦੇਵਾਂਗੇ। ਇਹ ਬਿਆਨਬਾਜ਼ੀਆਂ ਕਰਦੇ ਸੀ ਉਹ ਪੁਲਿਸ ਵਾਲੇ।
ਫੇਕ ਐਨਕਾਊਂਟਰ 'ਚ ਸਜ਼ਾ ਕੱਟ ਰਹੇ ਹੋ।
ਹਾਂਜੀ ਹਾਂਜੀ। ਕਿਸੇ ਨੂੰ ਕੋਈ ਕਿਸੇ ਨੂੰ ਚਪੇੜ ਜਾਂ ਕੁਝ ਵੀ ਨਹੀਂ ਇਹੋ ਜਿਹਾ ਦਾ ਬਾਹਰ ਆਇਆ ਰੌਲਾ। ਪਰ ਮੈਨੂੰ ਇਹ ਨਹੀਂ ਸਮਝ ਆ ਰਹੀ, ਅੱਜ ਤਿੰਨ ਤੋਂ ਚਾਰ ਦਿਨ ਹੋ ਚੱਲੇ ਆ, ਜੇਲ੍ਹ ਪ੍ਰਸ਼ਾਸਨ ਵੱਲੋਂ ਸਾਨੂੰ ਇੱਕ ਵੀ ਫੋਨ ਕਰਕੇ ਨਹੀਂ ਦੱਸਿਆ ਗਿਆ ਕਿ ਤੁਹਾਡੇ ਬ੍ਰਦਰ ਨਾਲ ਇਹ ਚੀਜ਼ ਹੋਈ ਉੱਥੇ ਜਾਂ ਕਿਸ ਨਾਲ। ਮੈਨੂੰ ਇਹ ਨਹੀਂ ਸਮਝ ਲੱਗਦੀ ਉਹ ਇਕੱਲਾ ਬੰਦਾ ਤਿੰਨ ਬੰਦਿਆਂ ਉੱਤੇ ਕਿੱਥੋਂ ਅਟੈਕ ਕਰ ਦੇਗਾ, ਜਦ ਕਿ ਸਾਰਾ ਕੰਮ ਤੇ ਇਹਨਾਂ ਨੇ ਆਪ ਖੁਦ ਕਰਵਾਇਆ ਵਾ। ਕਿ ਛੇ ਤੋਂ ਅੱਠ ਮਹੀਨੇ ਹੋ ਗਏ ਲਗਾਤਾਰ ਪ੍ਰਸ਼ਾਸਨ ਨਾਲ, ਜੇਲ੍ਹ ਪ੍ਰਸ਼ਾਸਨ ਨਾਲ ਇੱਕੋ ਚੀਜ਼ ਕਹਿੰਦੇ ਨੂੰ ਕਿ ਸੰਦੀਪ ਸਿੰਘ ਦੀ ਜਾਨ ਨੂੰ ਅੰਦਰ ਖਤਰਾ ਹੈ, ਮਤਲਬ ਉਹਦੀ ਬੈਰਕ ਚੇਂਜ ਕਰ ਦਿਓ ਪਲੀਜ਼, ਰਿਕੁਐਸਟ ਵਾਲੀ ਗੱਲ ਹੈ। ਫਿਰ ਵੀ ਇਹਨਾਂ ਨੇ ਅਣਸੁਣੀ ਕੀਤੀ।
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਸੁਧੀਰ ਸੂਰੀ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਸੰਦੀਪ ਸਿੰਘ ਉਰਫ ਸਨੀ, ਜੋ ਕਿ ਹੁਣ ਪਟਿਆਲਾ ਜੇਲ੍ਹ ਦੇ ਵਿੱਚ ਸੀ, ਪਹਿਲਾਂ ਉਹ ਗੋਇੰਦਵਾਲ ਜੇਲ੍ਹ ਦੇ ਵਿੱਚ ਸੀ, ਪਰ ਦੋ ਸਾਲ ਪਹਿਲਾਂ ਉਹਨਾਂ ਨੂੰ ਪਟਿਆਲਾ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਪਰਸੋਂ ਇੱਕ ਖਬਰ ਸਾਹਮਣੇ ਆਉਂਦੀ ਹੈ, ਇੱਕ ਦਿਨ ਪਹਿਲਾਂ, ਜਿਸ ਦੇ ਵਿੱਚ ਖਬਰ ਇਹ ਹੁੰਦੀ ਹੈ ਕਿ ਜੇਲ੍ਹ ਦੇ ਵਿੱਚ ਕੁੱਟਮਾਰ ਹੋਈ ਹੈ ਸੰਦੀਪ ਸਨੀ ਔਰ ਤਿੰਨ ਪੁਲਿਸ ਮੁਲਾਜ਼ਮ। ਤਿੰਨ ਪੁਲਿਸ ਮੁਲਾਜ਼ਮ ਕਿਹੜੇ? ਜਿਹੜੇ ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਕੱਟ ਰਹੇ ਸੀ ਪਟਿਆਲਾ ਜੇਲ੍ਹ ਦੇ ਵਿੱਚ। ਸੂਬਾ ਸਿੰਘ, ਇੰਦਰਜੀਤ ਸਿੰਘ ਔਰ ਇੱਕ ਪੁਲਿਸ ਮੁਲਾਜ਼ਮ ਇਹਨਾਂ ਦੇ ਨਾਲ ਹੋਰ ਹੁੰਦਾ। ਤੇ ਫਿਰ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿੰਦਾ, ਜੇਲ੍ਹ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਕੁੱਟਮਾਰ ਜਿਹੜੀ ਹੈ ਸੰਦੀਪ ਸਿੰਘ ਸਨੀ ਨੇ ਕੀਤੀ ਹੈ, ਪਰ ਪਰਿਵਾਰ ਕੁਝ ਹੋਰ ਕਹਿ ਰਿਹਾ। ਪਰਿਵਾਰ ਕਹਿ ਰਿਹਾ ਕਿ ਸੰਦੀਪ ਸਿੰਘ ਸਨੀ ਵਾਲਾ ਪੱਖ ਜਿਹੜਾ ਉਹ ਵੀ ਸੁਣਿਆ ਜਾਵੇ, ਕਿਉਂਕਿ ਇੱਕ ਪੱਖ ਜਿਹੜਾ ਉਹ ਨਾ ਚੱਲਿਆ ਜਾਵੇ। ਤਾਂ ਹੀ ਜਿਹੜਾ ਅਸੀਂ ਆਏ ਹਾਂ ਪਰਿਵਾਰ ਨਾਲ ਗੱਲਬਾਤ ਕਰਨ ਦੇ ਲਈ ਕਿ ਆਖਰਕਾਰ ਇਹ ਪੂਰਾ ਮਾਮਲਾ ਹੈ ਕੀ ਹੈ, ਜੇਲ੍ਹ ਦੇ ਵਿੱਚ ਕੀ ਹੋਇਆ। ਸਾਡੇ ਨਾਲ ਨੇ ਉਹਨਾਂ ਦੇ ਭਰਾ ਮਨਦੀਪ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇਹ ਪੂਰਾ ਮਾਮਲਾ ਕੀ ਹੋਇਆ, ਪਰਿਵਾਰ ਦੇ ਕੋਲ ਕੀ ਜਾਣਕਾਰੀ ਹੈ ਹੁਣ ਤੱਕ?
ਦੇਖੋ, ਸਾਨੂੰ ਤੇ ਮੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਸੀ ਕਿ ਅੰਦਰ ਲੜਾਈ ਝਗੜਾ ਕੋਈ ਹੋਇਆ ਸੰਦੀਪ ਸਿੰਘ ਦੇ ਨਾਲ, ਤੇ ਸਾਨੂੰ ਹਜੇ ਤੱਕ ਪ੍ਰੋਪਰ ਇਹ ਨਹੀਂ ਜਾਣਕਾਰੀ ਦੇ ਰਹੇ ਕਿ ਹੋਇਆ ਕਿਸ ਕਾਰਨ ਹੈ, ਕਿਉਂ ਹੋਇਆ। ਕਿਉਂਕਿ ਸੰਦੀਪ ਸਿੰਘ ਮੇਰੇ ਖਿਆਲ ਢਾਈ ਸਾਲ ਤੋਂ ਪਲੱਸ ਜੇਲ੍ਹ ਦੇ ਵਿੱਚ ਹੋ ਗਿਆ ਟਾਈਮ ਉਹਨੂੰ ਇੰਨਾ ਕੁ, ਤੇ ਪਰ ਹਜੇ ਤੱਕ ਉਹਦਾ ਕੋਈ ਵੀ ਕਿਸੇ ਨੂੰ ਕੋਈ ਕਿਸੇ ਨੂੰ ਚਪੇੜ ਜਾਂ ਕੁਛ ਵੀ ਨਹੀਂ ਇਹੋ ਜਿਹਾ ਦਾ ਬਾਹਰ ਆਇਆ ਰੌਲਾ। ਪਰ ਮੈਨੂੰ ਇਹ ਨਹੀਂ ਸਮਝ ਆ ਰਹੀ, ਅੱਜ ਤਿੰਨ ਤੋਂ ਚਾਰ ਦਿਨ ਹੋ ਚੱਲੇ ਆ, ਜੇਲ੍ਹ ਪ੍ਰਸ਼ਾਸਨ ਵੱਲੋਂ ਸਾਨੂੰ ਇੱਕ ਵੀ ਫੋਨ ਕਰਕੇ ਨਹੀਂ ਦੱਸਿਆ ਗਿਆ ਕਿ ਤੁਹਾਡੇ ਬ੍ਰਦਰ ਨਾਲ ਇਹ ਚੀਜ਼ ਹੋਈ ਉੱਥੇ ਜਾਂ ਕਿਸ ਤਰ੍ਹਾਂ। ਅਸੀਂ ਲਗਾਤਾਰ ਮੇਰੇ ਖਿਆਲ ਚਾਲੀ ਤੋਂ ਪੰਜਾਹ ਫੋਨ ਕਰ ਚੁੱਕੇ ਹਾਂ, ਟੈਕਸਟ ਮੈਸੇਜ ਕਾਫੀ ਕਰ ਚੁੱਕੇ ਹਾਂ WhatsApp 'ਤੇ ਉਹਨਾਂ ਨੂੰ ਵੀ ਕਿ ਦੱਸੋ ਸਾਨੂੰ ਹੋਇਆ ਕੀ ਆ, ਪਲੀਜ਼ ਰਿਕੁਐਸਟ ਕਰਦੇ ਵੇ ਤੁਹਾਨੂੰ, ਜਦ ਕਿ ਤੁਹਾਡਾ ਫਰਜ਼ ਬਣਦਾ ਸੀ ਪਰਿਵਾਰ ਨੂੰ ਇਹ ਚੀਜ਼ ਦਾ ਇਤਲਾਹ ਦੇਣਾ ਕਿ ਜੇਲ੍ਹ ਦੇ ਵਿੱਚ ਇਹ ਚੀਜ਼ ਹੋ ਚੁੱਕੀ ਹੈ ਅਤੇ ਐਸਾ ਐਸਾ ਹੋਇਆ ਕੰਮ। ਪਰ ਇਹ ਵਾ ਕਿ ਦੇਖੋ, ਤੁਸੀਂ ਇੱਕ ਪੱਖ 'ਤੇ ਪੂਰੀ ਮਤਲਬ ਦੱਸਦੇ ਪਏ ਕਿ ਤਿੰਨ ਮੁਲਾਜ਼ਮ ਜ਼ਖਮੀ ਹੋਏ ਆ, ਪਰ ਸੰਦੀਪ ਸਿੰਘ ਦਾ ਵੀ ਦੱਸੋ ਨਾ, ਸੰਦੀਪ ਸਿੰਘ ਨਾਲ ਤੁਸੀਂ ਅੰਦਰ ਕੀ ਕਰਦੇ ਪਏ ਹੋ? ਸੰਦੀਪ ਸਿੰਘ ਨਾਲ ਕਹਿ ਲਓ ਕਿ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਇਹਨਾਂ ਨੇ। ਸੰਦੀਪ ਸਿੰਘ ਆਪਣੇ ਪੈਰਾਂ 'ਤੇ ਖੜ੍ਹਾ ਨਹੀਂ ਹੋ ਪਾਉਂਦਾ ਪਿਆ, ਨਾ ਕਿ ਉਹ ਚੱਜ ਨਾਲ ਬੋਲ ਪਾਉਂਦਾ ਪਿਆ, ਕਿਉਂਕਿ ਅੱਜ ਘੁੰਮਣ ਬ੍ਰਦਰ ਸੀ, ਉਹ ਹਾਈ ਕੋਰਟ ਉੱਥੇ ਪਟਿਆਲਾ ਜੇਲ੍ਹ ਦੇ ਵਿੱਚ ਇਹਨਾਂ ਨੇ ਰਿਟ ਪਾਈ ਹੈ। ਹੁਣ ਜੇਲ੍ਹ ਪ੍ਰਸ਼ਾਸਨ ਕੋਲ ਪੁੱਛਦੇ ਪਏ ਆ ਕਿ ਦੱਸੋ ਤੁਸੀਂ ਪਰਿਵਾਰ ਨੂੰ ਕਿਉਂ ਨਹੀਂ ਮਿਲਣ ਦਿੰਦੇ, ਰੀਜ਼ਨ ਕੀ ਹੈ? ਹਜੇ ਤੱਕ ਕੋਈ ਰੀਜ਼ਨ ਦੱਸ ਵੀ ਨਹੀਂ ਰਹੇ ਤੱਕ।
ਤੁਸੀਂ ਕਹਿ ਰਹੇ ਹੋ ਸੰਦੀਪ ਸਿੰਘ ਸਨੀ ਨਾਲ ਕੁੱਟਮਾਰ ਕੀਤੀ ਗਈ ਹੈ, ਤੁਹਾਡੇ ਕੋਲ ਕੀ ਸਬੂਤ ਨੇ ਇਹਦੇ ਜਾਂ ਤੁਹਾਨੂੰ ਕਿਵੇਂ ਪਤਾ ਲੱਗੀ ਇਹ ਜਾਣਕਾਰੀ?
ਦੇਖੋ, ਸੰਦੀਪ ਸਿੰਘ ਸਨੀ ਦੀ ਕਹਿ ਲਓ ਕਿ ਜੇਲ੍ਹ ਦੇ ਵਿੱਚ ਕਈ ਜਿਹੜੇ ਕਹਿ ਲਓ ਕਿ ਵਾਕਫ ਵੀ ਹੁੰਦੇ ਆ, ਕੋਈ ਨੋਨ ਵੀ ਹੁੰਦੇ ਆ, ਉਹਨਾਂ ਦੇ ਸੂਤਰਾਂ ਤੋਂ ਹਵਾਲੇ ਤੋਂ ਪਤਾ ਲੱਗਾ ਹੈ ਕਿ ਸੰਦੀਪ ਸਿੰਘ ਨਾਲ ਜਿੰਨਾ ਵੀ ਉੱਥੇ ਜੇਲ੍ਹ ਦਾ ਪ੍ਰਸ਼ਾਸਨ, ਸਾਰਿਆਂ ਨੇ ਭਾਜੀ ਅੰਨ੍ਹੇਵਾਹ ਉਹਨੂੰ ਕੁੱਟਿਆ ਅੰਦਰ। ਇਹ ਨਹੀਂ ਵੇਖਿਆ ਕਿ ਉਹਦੇ ਕੇਸ ਖੁੱਲ੍ਹ ਗਏ ਆ, ਉਹਦੀ ਦਸਤਾਰ ਖੁੱਲ੍ਹ ਗਈ ਹੈ, ਕੇਸਾਂ ਤੋਂ ਧੂ ਧੂ ਕੇ ਇਹਨਾਂ ਨੇ ਉੱਥੇ ਕੁੱਟਿਆ। ਉਹਦੇ ਵੇਖਿਆ ਸੱਜੇ ਸੱਜੇ ਪੈਰ ਦੇ ਵਿੱਚ ਫ੍ਰੈਕਚਰ ਵੀ ਆ ਚੁੱਕਾ ਅਤੇ ਕਹਿੰਦੇ ਕਿ ਸਿਰ ਦੇ ਉੱਤੇ ਬਹੁਤ ਜ਼ਿਆਦਾ ਮਾਰ ਕੁੱਟ ਇਹਨਾਂ ਨੇ ਕੀਤੀ ਹੈ। ਮਤਲਬ ਕਿ ਇਹ ਤਾਂ ਚਲੋ ਸਾਨੂੰ ਦੱਸਦੇ ਨਹੀਂ ਪਏ, ਪਰ ਫਿਰ ਵੀ ਸਾਨੂੰ ਹੁਣ ਪਤਾ ਲੱਗਣਾ ਸ਼ੁਰੂ ਹੋ ਗਿਆ, ਉਹ ਵੀ ਅੱਜ ਪਤਾ ਲੱਗਣਾ ਸ਼ੁਰੂ ਹੋਇਆ ਤਿੰਨ ਦਿਨ ਤੋਂ ਬਾਅਦ, ਕਿਉਂਕਿ ਕਾਫੀ ਅਸੀਂ ਹੱਥ ਪੈਰ ਮਾਰਦੇ, ਸਾਨੂੰ ਕੁਛ ਨਾ ਕੁਛ ਤਾਂ ਪਤਾ ਲੱਗੇ ਅੰਦਰ ਹੋ ਕੀ ਰਿਹਾ। ਪਰ ਮੈਂ ਕਹਿੰਦਾ ਕਿ ਸੁਪਰੀਡੈਂਟ ਦਾ ਫਰਜ਼ ਬਣਦਾ ਵਾ ਕਿ ਕਮ ਸੇ ਕਮ ਦੱਸ ਤੇ ਸਹੀ ਕਿ ਇਹ ਦਿੱਕਤ ਆਈ ਹੈ, ਪਰੇਸ਼ਾਨੀ ਆਈ ਹੈ। ਚਲੋ ਜੋ ਵੀ ਹੋ ਗਿਆ ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ, ਪਰ ਇੰਨਾ ਜ਼ਰੂਰ ਕੰਫੀ ਹੋ ਗਿਆ ਸਾਨੂੰ ਕਨਫਰਮ ਕਿ ਜੇਲ੍ਹ ਪ੍ਰਸ਼ਾਸਨ ਨੇ ਸਾਰਿਆਂ ਨੇ, ਜਿੰਨੇ ਅੰਦਰ ਹੈਗੇ ਜੇਲ੍ਹ ਪ੍ਰਸ਼ਾਸਨ ਦੇ ਮੁਲਾਜ਼ਮ, ਸਾਰਿਆਂ ਨੇ ਭਾਜੀ ਰੀਝ ਨਾਲ ਕੁੱਟਿਆ ਸੰਦੀਪ ਸਿੰਘ ਨੂੰ। ਮਤਲਬ ਉਹਦਾ ਆਪਣੇ ਪੈਰਾਂ 'ਤੇ ਖੜ੍ਹਾ ਨਹੀਂ ਹੋ ਪਾਉਂਦਾ ਪਿਆ ਤਦੇ ਤੱਕ, ਮੇਰੇ ਖਿਆਲ ਨਾਲ ਹਜੇ ਤੱਕ ਉਹਨੂੰ ਇਸੇ ਕਰਕੇ ਜੇ ਉਹਦੇ ਉੱਥੇ ਕੀ ਨਾਂ ਲੈਂਦੇ ਉਹਦਾ ਕਚਹਿਰੀ ਵਿੱਚ ਤੱਕ ਪੇਸ਼ ਨਹੀਂ ਕਰਦੇ ਪਏ ਉਹਨੂੰ ਅਜੇ ਤੱਕ।
ਤੁਸੀਂ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਡਾਇਰੈਕਟ ਐਲੀਗੇਸ਼ਨ ਲਾ ਰਹੇ ਹੋ, ਪਰ ਜੇਲ੍ਹ ਪ੍ਰਸ਼ਾਸਨ ਕਿਉਂ ਕੁੱਟੂਗਾ ਸੰਦੀਪ ਸਨੀ ਨੂੰ? ਕੋਈ ਗੱਲ ਹੋਈ ਹੈ, ਕੋਈ ਗੱਲਬਾਤ ਹੋਈ ਉਹਨਾਂ ਦੇ ਵਿੱਚ, ਜਾਂ ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਤਾਂ ਕੱਲ੍ਹ ਨੂੰ ਜਿਹੜਾ ਪੁਲਿਸ ਮੁਲਾਜ਼ਮ ਜਾਂ ਜੇਲ੍ਹ ਪ੍ਰਸ਼ਾਸਨ ਕਹੂਗਾ ਕਿ ਭਾਈ ਸਬੂਤ ਲਿਆਓ, ਤੁਹਾਡੇ ਕੋਲ ਕੀ ਸਬੂਤ ਹੈ? ਤੁਸੀਂ ਕਹਿ ਰਹੇ ਹੋ ਕਿ ਕੇਸਾਂ ਤੋਂ ਫੜ ਕੇ ਧੋਇਆ।
ਦੇਖੋ, ਹੁਣ ਮੈਂ ਸਦੂ ਜੇ ਸਬੂਤ ਦੀ ਗੱਲ ਕਰਨੀ ਨਾ, ਸਾਡੇ ਕੋਲ ਸਬੂਤ ਆ ਚੁੱਕੇ ਆ। ਜੇ ਹੈ ਕਿ ਹਾਂ, ਸਾਡੇ ਕੋਲ ਸਬੂਤ ਆ ਚੁੱਕੇ, ਜਿਸ ਦਿਨ ਸਾਨੂੰ ਮਤਲਬ ਜੇਲ੍ਹ ਪ੍ਰਸ਼ਾਸਨ ਕਹੇਗਾ ਨਾ ਸਾਨੂੰ ਸਬੂਤ ਦਿਓ, ਸਬੂਤ ਦੇ ਦਾਂਗੇ। ਇੱਥੋਂ ਤੱਕ ਕਿ ਇਹ ਜੇਲ੍ਹ ਦੇ ਵਿੱਚ ਜੋ ਕਰਦੇ ਪਏ ਆ, ਉਹ ਵੀ ਸਾਡੇ ਕੋਲ ਵੀਡੀਓ ਆ ਚੁੱਕੀਆਂ ਹੋਈਆਂ। ਇਹ ਕਹਿੰਦੇ ਕਿ ਸਾਡੇ ਕੋਲ ਪਰਿਵਾਰ ਕੋਲ ਕੁਛ ਨਹੀਂ ਹੈਗਾ, ਪਰ ਪਰਿਵਾਰ ਕੋਲ ਆ ਚੁੱਕਾ ਹੋਇਆ ਵਾ। ਪਰ ਇਹ ਜਾਣ ਬੁੱਝ ਕੇ ਮਤਲਬ ਕਿ ਪਤਾ ਨਹੀਂ ਕਿਹਦੇ ਪ੍ਰੈਸ਼ਰ ਹੇਠ ਆ ਕੇ ਇਹ ਸਭ ਕੰਮ ਕਰਦੇ ਪਏ ਆ। ਜਦ ਕਿ ਇਹਨਾਂ ਨੂੰ ਦੋਨਾਂ ਪੱਖ ਦੀ ਸੁਣ ਕੇ ਤੇ ਪਰਿਵਾਰ ਨੂੰ ਚਲੋ ਇੱਕ ਪਾਸਾ ਤੁਸੀਂ ਬਿਲਕੁਲ ਕਲੀਅਰ ਦਿਖਾਉਂਦੇ ਪਏ ਜੇ ਕਿ ਤਿੰਨ ਜਿਹੜੇ ਹੈਗੇ ਆ ਜਿਹੜੇ ਮੁਲਾਜ਼ਮ, ਉਹਨਾਂ ਉੱਤੇ ਅਟੈਕ ਹੋਇਆ, ਪਰ ਸੰਦੀਪ ਸਿੰਘ ਦਾ ਵੀ ਤਾਂ ਕਮ ਸੇ ਕਮ ਦੱਸੋ ਕਿ ਸੰਦੀਪ ਸਿੰਘ ਨਾਲ ਅਸੀਂ ਕੀ ਅੰਦਰ ਕਰਦੇ ਪਏ ਆ। ਜਦ ਕਿ ਸਾਰੀ ਜ਼ਿੰਮੇਵਾਰੀ ਬਣਦੀ ਸੁਪਰਡੈਂਟ ਜੇਲ੍ਹ ਦੀ, ਪਰ ਉਹ ਕੁਝ ਦੱਸ ਵੀ ਨਹੀਂ ਰਹੇ ਹਜੇ ਤੱਕ ਇਸ ਚੀਜ਼ ਬਾਰੇ।
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜੇਲ੍ਹ ਸੁਪਰਡੈਂਟ ਨਾਲ?
ਮੈਂ ਤੁਹਾਨੂੰ ਆਪਣਾ ਫੋਨ ਚੈੱਕ ਕਰਾ ਲੈਣਾ। ਘੱਟ ਤੋਂ ਘੱਟ ਮੇਰੇ ਖਿਆਲ ਅਸੀਂ ਪੰਜਾਹ ਤੋਂ ਸੱਠ ਫੋਨ ਸੁਪਰਡੈਂਟ ਸਾਹਿਬ ਨੂੰ ਕਰ ਚੁੱਕੇ ਆ, ਇੱਕ ਫੋਨ ਨਹੀਂ ਚੁੱਕਿਆ। ਡਿਪਟੀ ਸੁਪਰਡੈਂਟ ਨੂੰ ਕਰ ਚੁੱਕੇ ਆ, ਉਹਨਾਂ ਨੇ ਸਾਡਾ ਕੋਈ ਫੋਨ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ। ਅਸੀਂ ਇੱਥੋਂ ਤੱਕ ਵੀ ਲਿਖ ਕੇ ਪਾਇਆ ਕਿ ਸਾਡਾ ਬ੍ਰਦਰ ਦਾ ਸੰਦੀਪ ਸਿੰਘ ਦਾ ਪਲੀਜ਼ ਰਿਕੁਐਸਟ ਤੁਹਾਡੇ ਕਿ ਕੁਛ ਨਾ ਕੁਛ ਸਾਨੂੰ ਦੱਸੋ ਕਿ ਅੰਦਰ ਹੋਇਆ ਕੀ ਹੈ। ਪਰਿਵਾਰ ਸਾਰਾ ਪਿੱਛੇ ਵੇਖੋ ਟੈਨਸ਼ਨ 'ਚ ਹੈ, ਉਹਦੀ ਵਾਈਫ ਕਾਫੀ ਜ਼ਿਆਦਾ ਮਤਲਬ ਕਿ ਰੋ ਰੋ ਬੁਰਾ ਦਾ ਹਾਲ ਹੈ, ਪਰ ਫਿਰ ਵੀ ਦੱਸੋ ਸਹੀ। ਉਹਦੇ ਨਿੱਕੇ ਨਿੱਕੇ ਬੱਚੇ ਆ, ਉਹ ਵੀ ਸਾਨੂੰ ਪੁੱਛਦੇ ਆ ਕਿ ਪਾਪਾ ਦਾ ਅੱਜ ਫੋਨ ਨਹੀਂ ਆਇਆ, ਕਿਉਂਕਿ ਡੇਲੀ ਫੋਨ ਕਰਦਾ ਸੀ ਅਤੇ ਬੱਚਿਆਂ ਦਾ ਹਾਲ ਚਾਲ ਪੁੱਛਦਾ ਪਿਆ ਸੀ, ਪਰ ਹੁਣ ਉਹ ਵੀ ਮਤਲਬ ਫੋਨ ਨਹੀਂ ਆਉਂਦਾ ਪਿਆ। ਹੁਣ ਅੱਜ ਮੈਨੂੰ ਉਹਦੇ ਬੱਚੇ ਫੇਰ ਕਹਿ ਰਹੇ ਸੀ, ਵੱਡੇ ਪਾਪਾ, ਪਾਪਾ ਦਾ ਫੋਨ ਨਹੀਂ ਆਇਆ। ਮੈਂ ਕੋਈ ਨਹੀਂ ਬੇਟਾ, ਤੁਹਾਨੂੰ ਕੱਲ੍ਹ ਫੋਨ ਕਰਨਗੇ, ਕੱਲ੍ਹ ਤੁਸੀਂ ਗੱਲ ਕਰ ਲਿਓ।
ਨਹੀਂ, ਜੇਲ੍ਹ ਪ੍ਰਸ਼ਾਸਨ ਕਿਉਂ ਕੁੱਟੂਗਾ ਸੰਦੀਪ ਸਨੀ ਨੂੰ? ਉਹ ਤਾਂ ਜੇਲ੍ਹ ਦੇ ਵਿੱਚ ਉੱਥੇ ਸਜ਼ਾ ਕੱਟ ਰਿਹਾ ਹੈਗਾ ਔਰ ਕੋਈ ਐਦਾਂ ਦੀ ਕੋਈ ਖਬਰ ਵੀ ਪਹਿਲਾਂ ਕਦੇ ਨਹੀਂ ਆਈ ਬਾਹਰ ਲੜਾਈ ਝਗੜੇ ਦੀ, ਪਰ ਜਿਵੇਂ ਤੁਸੀਂ ਐਲੀਗੇਸ਼ਨ ਲਾ ਰਹੇ ਹੋ ਕਿ ਜੇਲ੍ਹ ਪ੍ਰਸ਼ਾਸਨ ਨੇ ਕੁੱਟਿਆ, ਪਰ ਉਹ ਕੁੱਟਣਗੇ ਕਿਉਂ?
ਦੇਖੋ, ਅੱਜ ਢਾਈ ਸਾਲ ਤੋਂ ਉੱਪਰ ਸਮਾਂ ਹੋ ਚੁੱਕਾ ਹੈ, ਅੰਮ੍ਰਿਤਸਰ ਜੇਲ੍ਹ 'ਚ ਵੀ ਰਿਹਾ, ਪਟਿਆਲੇ 'ਚ ਵੀ ਰਿਹਾ। ਅਸੀਂ ਅੱਜ ਤੱਕ ਕਿਉਂ ਨਹੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਬ੍ਰਦਰ ਨੂੰ ਕੁੱਟਿਆ? ਜਦ ਨਹੀਂ ਕੁਛ ਹੋਇਆ, ਅਸੀਂ ਇਹੋ ਹੀ ਕਹਾਂਗੇ ਨਹੀਂ ਕੁਛ ਹੋਇਆ। ਪਰ ਜਦੋਂ ਸਾਨੂੰ ਅੱਜ ਹੀ ਪਤਾ ਲੱਗਿਆ ਕਿ ਸੰਦੀਪ ਸਿੰਘ ਦਾ ਉਹਨਾਂ ਨੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ, ਅਸੀਂ ਤਦ ਹੀ ਕਹਾਂਗੇ। ਸਾਨੂੰ ਕੀ ਲੋੜ ਪਈ ਕਿਸੇ ਉੱਤੇ ਐਵੇਂ ਗਲਤ ਐਲੀਗੇਸ਼ਨ ਲਾਉਣ ਦੀ? ਨਾ ਅਸੀਂ ਗਲਤ ਐਲੀਗੇਸ਼ਨ ਲਾਵਾਂਗੇ, ਨਾ ਸਾਨੂੰ ਚੰਗਾ ਲੱਗਦਾ, ਪਰ ਜਿਹੜੀ ਚੀਜ਼ ਹੋਈ ਹੈ ਅਸੀਂ ਉਹ ਦੱਸਾਂਗੇ ਜ਼ਰੂਰ ਕਿ ਹੋਈ ਹੈ ਜੀ।
ਨਹੀਂ, ਕੋਈ ਅ, ਗੱਲਬਾਤ ਹੋਈ, ਕੋਈ ਬੋਲਚਾਲ ਹੋਈ ਜਾਂ ਕੋਈ ਬਹਿਸ ਹੋਈ ਤਾਂ ਕਰਕੇ ਕੋਈ ਐਦਾਂ ਦੀ ਨੌਬਤ ਆ ਗਈ?
ਦੇਖੋ, ਸੁਣਨ 'ਚ ਇਹੋ ਆ ਰਿਹਾ ਕਿ ਸੰਦੀਪ ਸਿੰਘ ਨੂੰ ਨਾ ਜਦੋਂ ਵੀ ਮਤਲਬ ਕਹਿ ਲਓ ਕਿ ਨਿਕਲਦੇ ਜਾਂਦੇ ਜਾਂ ਕਿਤੇ ਹੁੰਦੇ ਆ ਕਿ ਇੱਕ ਟੋਂਚ ਜਿਹੀ ਨਹੀਂ ਮਾਰਦੇ ਕਿ ਯਾਰ ਆਹ ਕਿਹੜਾ ਬੰਦਾ ਵਾ, ਅਸੀਂ ਤੇ ਪਹਿਲਾਂ ਨਹੀਂ ਛੱਡੇ ਬੰਦੇ ਤੇ ਇਹ ਕੀ ਚੀਜ਼ ਹੈ, ਇਹਨੂੰ ਵੀ ਮਾਰ ਮੁਕਾ ਦੇਵਾਂਗੇ। ਇਹੋ ਇਹੋ ਜਿਹੀਆਂ ਮਤਲਬ ਕਿ ਬਿਆਨਬਾਜ਼ੀਆਂ ਕਰਦੇ ਸੀ ਉਹ ਪੁਲਿਸ ਵਾਲੇ, ਜੋ ਸੁਣਨ 'ਚ ਆਇਆ ਮੈਨੂੰ। ਫਿਰ ਉਸ ਤੋਂ ਬਾਅਦ ਨਾ ਅਸੀਂ ਇੱਥੇ ਹਾਂਜੀ ਹਾਂਜੀ ਹਾਂਜੀ।
ਜਿਹੜੇ ਫੇਕ ਐਨਕਾਊਂਟਰ 'ਚ ਸਜ਼ਾ ਕੱਟ ਰਹੇ ਉਹ?
ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ, ਜਿਹੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਸੀ, ਉਹਨਾਂ ਨੂੰ ਕਿਹਾ ਵੀ ਸੀ ਕਿ ਸੰਦੀਪ ਸਿੰਘ ਦੀ ਤੁਸੀਂ ਜੇਲ੍ਹ ਸ਼ਿਫਟ ਕਰ ਦਿਓ ਜਾਂ ਇਹਦੀ ਬੈਗ ਚੇਂਜ ਕਰ ਦਿਓ, ਜਿਸ ਨਾਲ ਕਿ ਵੇਖੋ ਉਹਨੂੰ ਥ੍ਰੈਟ ਆ ਰਹੀਆਂ ਵਾ, ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਤੇ ਇਹਨਾਂ ਨੇ ਸਾਡੀ ਗੱਲ ਨੂੰ ਅਣਸੁਣੀ ਕਰਤੀ। ਇਸ ਗੱਲ ਨੂੰ ਮੇਰੇ ਖਿਆਲ ਪੰਜ ਛੇ ਮਹੀਨੇ ਹੋ ਚੱਲੇ ਆ ਤੇ ਇਹ ਸਾਡੇ ਕੋਲ ਲਿਖਤੀ ਵੀ ਪਿਆ ਵਾ ਕਿ ਅਸੀਂ ਜੇਲ੍ਹ ਸੁਪਰਡੈਂਟ ਨੂੰ ਇਹ ਚੀਜ਼ਾਂ ਕਹਿ ਚੁੱਕੇ ਬਾਰ-ਬਾਰ। ਉਹ ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਚੀਜ਼ ਇਹਨਾਂ ਨੇ ਕਿਉਂ ਕਰਵਾਈ ਹੈ ਜਾਂ ਜਾਣ ਬੁੱਝ ਕੇ ਨਹੀਂ ਕਰਵਾਈ, ਕਿ ਸਾਰਾ ਸੰਦੀਪ ਸਿੰਘ ਤੇ ਐਲੀਗੇਸ਼ਨ ਆ ਰਿਹਾ ਹੁਣ ਇਸ ਟਾਈਮ ਤੇ।
ਅੱਛਾ, ਇਹਨਾਂ ਦੀ ਵ- ਗੱਲਬਾਤ ਕਿੱਥੋਂ ਸ਼ੁਰੂ ਹੋਈ, ਬਹਿਸ ਬਸਈਆ ਕਿਵੇਂ ਸ਼ੁਰੂ ਹੋਇਆ ਜਿਹੜੇ ਫੇਕ ਐਨਕਾਊਂਟਰ ਦੇ ਵਿੱਚ ਸਜ਼ਾ ਕੱਟ ਰਹੇ ਨੇ ਪੁਲਿਸ ਮੁਲਾਜ਼ਮ ਔਰ ਸੰਦੀਪ ਸਿੰਘ ਸਨੀ ਦਾ?
ਦੇਖੋ, ਸੁਣਨ ਦੇ ਵਿੱਚ ਇਹੋ ਆ ਰਿਹਾ ਕਿ ਸੰਦੀਪ ਸਿੰਘ ਨੂੰ ਜਾਣ ਜਾਣ ਕੇ ਕਿਸੇ ਗੱਲ ਤੋਂ ਕੋਈ ਤੰਗ ਪਰੇਸ਼ਾਨ ਕਰਦੇ ਸੀ, ਜੋ ਸੁਣਨ ਦੇ ਵਿੱਚ ਆ ਰਿਹਾ। ਦੇਖੋ, ਮੈਨੂੰ ਵੀ ਨਹੀਂ ਇਸ ਚੀਜ਼ ਦਾ ਇਹ ਪ੍ਰੋਪਰ ਕਲੀਅਰ ਹੈਗਾ, ਤੇ ਇਸ ਗੱਲੋਂ ਹੀ ਮੇਰੇ ਖਿਆਲ ਅੰਦਰ ਤੂੰ ਤੂੰ ਮੈਂ ਮੈਂ ਹੋਈ ਹੋਏਗੀ ਤੇ ਉਹਦੇ ਕਾਰਨ ਲੜਾਈ ਇਹਨਾਂ ਦੀ ਹੋ ਗਈ ਹੋਏਗੀ, ਜੋ ਲੱਗ ਰਿਹਾ। ਕਿਉਂਕਿ ਮੈਂ ਹਜੇ ਉਹਨਾਂ ਨੂੰ ਨਹੀਂ ਮਿਲਿਆ ਸੰਦੀਪ ਸਿੰਘ ਨੂੰ, ਨਾ ਮੈਨੂੰ ਮਿਲਣ ਦੇ ਰਹੇ ਨੇ ਜਾਂ ਬ੍ਰਦਰ ਨੂੰ ਵੀ ਉੱਥੇ ਮਿਲਣ ਦੇ ਰਹੇ ਨੇ, ਪਰਿਵਾਰ ਨੂੰ ਤੇ ਮਿਲਣ ਨਹੀਂ ਦੇ ਰਹੇ ਬਿਲਕੁਲ ਵੀ। ਜਿੱਦਾਂ ਚਿਰ ਵੇਖੋ ਸੰਦੀਪ ਸਿੰਘ ਨੂੰ ਅਸੀਂ ਮਿਲਾਂਗੇ ਨਹੀਂ, ਉਹ ਪ੍ਰੋਪਰ ਸਾਨੂੰ ਗੱਲਬਾਤ ਕਿਸ ਤਰ੍ਹਾਂ ਦੱਸ ਪਾਏਗਾ? ਹੁਣ ਅੱਜ ਮੇਰੇ ਖਿਆਲ ਤਿੰਨ ਦਿਨ ਹੋ ਚੱਲੇ ਆ, ਜੇ ਤਿੰਨ ਦਿਨ ਦੇ ਵਿੱਚ ਉਹਨਾਂ ਨੇ ਮਿਲਣ ਨਹੀਂ ਦੇ ਰਹੇ, ਇਹਦਾ ਰੀਜ਼ਨ ਤਾਂ ਇਹੋ ਹੀ ਹੈ ਕਿ ਸੰਦੀਪ ਸਿੰਘ ਨਾਲ ਅੰਦਰ ਕੁਛ ਨਾ ਕੁਛ ਹੋਇਆ, ਤਦ ਹੀ ਨਹੀਂ ਮਿਲਣ ਦੇ ਰਹੇ। ਅੱਜ ਤੇ ਅਸੀਂ ਮਤਲਬ ਇੱਕ ਸੌ ਇੱਕ ਪਰਸੈਂਟ ਕਹਿੰਦੇ ਹਾਂ ਕਿ ਸੰਦੀਪ ਸਿੰਘ ਨੂੰ ਅੰਦਰ ਬਹੁਤ ਜ਼ਿਆਦਾ ਟੌਰਚਰ ਕੀਤਾ ਹੈ ਇਹਨਾਂ ਨੇ।
ਤੁਸੀਂ ਕਹਿ ਰਹੇ ਹੋ ਕਿ ਉਸਦੇ ਪ- ਪੈਰ ਦੇ ਵਿੱਚ ਵੀ ਫ੍ਰੈਕਚਰ ਆ ਚੁੱਕਿਆ ਹੈ, ਪਰ ਇੰਨਾ ਜ਼ਿਆਦਾ ਕੁੱਟਿਆ ਹੈਗਾ, ਤੁਰਿਆ ਵੀ ਨਹੀਂ ਜਾ ਰਿਹਾ। ਪਰ ਜਦੋਂ ਇੰਨਾ ਕੁਛ ਹੋਊਗਾ ਤਾਂ ਓਬਵੀਅਸਲੀ ਗੱਲ ਹੈ ਕਿ ਉਸ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਊਗਾ। ਉਹ ਤਾਂ ਫਿਰ ਅ, ਹਸਪਤਾਲ ਦੇ ਵਿੱਚ ਨਹੀਂ ਤਾਂ ਲੈ ਕੇ ਆਉਂਦੇ ਪੁਲਿਸ ਉਸ ਨੂੰ, ਜੇ ਕੋਈ ਹੁੰਦੀ ਗੱਲਬਾਤ।
ਇਹੋ ਚੀਜ਼ ਹੈ ਸਾਨੂੰ ਜੀ ਖਦਸ਼ਾ ਜੀ ਕੱਲ੍ਹ ਨੂੰ ਸੰਦੀਪ ਸਿੰਘ ਨੂੰ ਕੁਛ ਹੋ ਨਾ ਜਾਏ। ਇਸੇ ਕਰਕੇ ਵਕੀਲ ਸਾਹਿਬ ਅੱਜ ਅਸੀਂ ਕੀਤੇ ਸੀ ਘੁੰਮਣ ਬ੍ਰਦਰ, ਉਹ ਆਏ ਸੀ ਤੇ ਉਹਨਾਂ ਨੇ ਪਟਿਆਲੇ ਵਿੱਚ ਹੀ ਮਤਲਬ ਉੱਥੇ ਰੇਟ ਉਹਨਾਂ ਨੂੰ ਕੀਤਾ, ਹਾਂਜੀ, ਤੇ ਉਹਨਾਂ ਨੇ ਉੱਥੇ ਕਿਹਾ ਸੀ ਜੇ ਇਹਦਾ ਸੋ ਇਹਦਾ ਮੈਡੀਕਲ ਕਰਵਾਇਆ ਜਾਵੇ ਤਾਂ ਪਰਿਵਾਰ ਨਾਲ ਮੁਲਾਕਾਤ ਕਰਾਈ ਜਾਵੇ, ਕਿਉਂਕਿ ਦੇਖੋ ਪਰਿਵਾਰ ਦੀ ਤੇ ਸੁਣਵਾਈ ਬਿਲਕੁਲ ਵੀ ਕਰਦੇ ਹੀ ਨਹੀਂ ਪਏ ਸੀ। ਹੁਣ ਇਸੇ ਕਰਕੇ ਆਪਾਂ ਕੋਰਟ ਥਰੂ ਹੁਣ ਚੱਲ ਰਹੀ ਹੈ ਕਿ ਚਲੋ ਸਾਡੀ ਕਿਸੇ ਤਰੀਕੇ ਤੇ ਸੁਣਵਾਈ ਕਰੋ ਕਮ ਸੇ ਕਮ, ਜਾਂ ਤੇ ਉਹ ਕੋਈ ਗੱਲ ਹੈ ਤਾਂ ਦੱਸੋ ਸਾਨੂੰ ਕਲੀਅਰਲੀ ਕਿ ਇਹ ਗੱਲ ਹੋਈ ਹੈ, ਇਹ ਬਾਤ ਹੋਈ ਹੈ। ਜਿੰਨਾ ਚਿਰ ਦੱਸਣਗੇ ਤੇ ਕਿਸ ਤਰ੍ਹਾਂ ਸਰ ਪਤਾ ਲੱਗੇਗਾ ਇਸ ਚੀਜ਼ ਬਾਰੇ। ਹੁਣ ਜਦੋਂ ਉਹਨਾਂ ਨੇ ਮਾਰਿਆ ਕੁੱਟਿਆ, ਜਦੋਂ ਉਹਨਾਂ ਦੀ ਮਤਲਬ ਪਿੱਛੇ ਹਟੇ ਤੇ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨੇ ਫੜ ਲਿਆ। ਪ੍ਰਸ਼ਾਸਨ ਨੇ ਕਾਫੀ ਜ਼ਿਆਦਾ ਮਾਰਿਆ ਕੁੱਟਿਆ ਇਹਨੂੰ, ਸੰਦੀਪ ਸਿੰਘ ਨੂੰ, ਕਿਉਂਕਿ ਪ੍ਰਸ਼ਾਸਨ ਨੇ ਤੇ ਕਹਿ ਰਹੇ ਕਿ ਜੇਲ੍ਹ ਪ੍ਰਸ਼ਾਸਨ ਕਿ ਅਸੀਂ ਕੁਛ ਨਹੀਂ ਕਿਹਾ, ਪਰ ਸਾਡੇ ਕੋਲ ਸਬੂਤ ਆ ਚੁੱਕੇ ਹੈ ਕਿ ਕਹਿ ਰਹੇ ਕਿ ਨਹੀਂ ਕੁਛ ਹੋਇਆ। ਪਰ ਇੱਕ
ਕੀ ਸਬੂਤ ਆਏ? ਕੋਈ ਵੀਡੀਓ ਆਈ, ਕੋਈ ਫੋਟੋ ਆਈ?
ਹਾਂਜੀ, ਸਾਡੇ ਕੋਲ ਮਤਲਬ ਕਿ ਵੀਡੀਓ ਆ ਚੁੱਕੀ ਹੈ ਇਹਦੀ ਜਿਹੜਾ।
ਕੁੱਟਮਾਰ ਜੀ ਕਰ ਰਹੇ ਨੇ ਸੰਦੀਪ ਸੰਨੀ ਦੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਦੱਸਦੇ ਨਹੀਂ ਪਏ, ਪਰ ਹੋ ਚੁੱਕਾ ਅੰਦਰ ਕੰਮ। ਜੇ ਨਹੀਂ ਹੋਇਆ ਤੇ ਉਹਨੂੰ ਪੇਸ਼ ਤੇ ਕਰੋ ਕਮ ਸੇ ਕਮ। ਜੇ ਕੋਈ ਗੱਲਬਾਤ ਹੈ ਕੋਈ ਪਰਿਵਾਰ ਨੂੰ ਤੇ ਦੱਸੋ ਕਮ ਸੇ ਕਮ। ਜਦ ਹੁਣ ਨਹੀਂ ਸਹੀ ਹੈਗਾ ਤੇ ਤਦ ਹੀ ਕਹਿੰਦੇ ਪਏ ਦੋ ਢਾਈ ਸਾਲ ਹੋ ਗਏ ਸੰਦੀਪ ਸਿੰਘ ਨੂੰ ਅੰਦਰ। ਅੱਜ ਤੱਕ ਅਸੀਂ ਕਿਸੇ ਮਤਲਬ ਕਿ ਪੁਲਿਸ ਮੁਲਾਜ਼ਮ ਉੱਤੇ ਕਦੀ ਇਹ ਚੀਜ਼ ਦੀ ਐਲੀਗੇਸ਼ਨ ਨਹੀਂ ਲਗਾਇਆ ਕਿ ਸਾਡੇ ਪਰਿਵਾਰ ਨੂੰ ਅੰਦਰ ਮਤਲਬ ਕੋਈ ਗੱਲਬਾਤ ਹੈ। ਜਦ ਹੋ ਰਿਹਾ ਤਦ ਹੀ ਅਸੀਂ ਕਹਿ ਰਹੇ। ਅੱਜ ਸਾਨੂੰ ਮੈਂ ਕਿਹਾ ਛੇ ਤੋਂ ਅੱਠ ਮਹੀਨੇ ਹੋ ਗਏ ਲਗਾਤਾਰ ਪ੍ਰਸ਼ਾਸਨ ਨਾਲ, ਜੇਲ੍ਹ ਪ੍ਰਸ਼ਾਸਨ ਨਾਲ ਇੱਕੋ ਚੀਜ਼ ਕਹਿੰਦੇ ਇਹਨੂੰ ਕਿ ਸੰਦੀਪ ਸਿੰਘ ਦੀ ਜਾਨ ਨੂੰ ਅੰਦਰ ਖਤਰਾ, ਮਤਲਬ ਉਹਦੀ ਬੈਰਕ ਚੇਂਜ ਕਰ ਦਿਓ ਪਲੀਜ਼, ਰਿਕੁਐਸਟ ਵਾਲੀ ਗੱਲ ਹੈ। ਜਦ ਅਸੀਂ ਨਾ ਕਿਹਾ ਹੋਵੇ ਫਿਰ ਤੇ ਇਹ ਕਹਿਣ ਕਿ ਪਰਿਵਾਰ ਨੇ ਨਹੀਂ ਸਾਨੂੰ ਕਿਹਾ। ਅਸੀਂ ਕਿਹਾ ਵਾ ਇਹਨਾਂ ਨੂੰ ਕਾਫੀ ਵਾਰੀ, ਪਰ ਫਿਰ ਵੀ ਇਹਨਾਂ ਨੇ ਅਣਸੁਣੀ ਕੀਤੀ। ਇਹ ਨਹੀਂ ਸਾਨੂੰ ਸਮਝ ਆ ਰਹੀ ਕਿਉਂ ਉਹਨਾਂ ਨੇ ਅਣਸੁਣੀ ਕੀਤੀ ਇਸ ਚੀਜ਼ ਨੂੰ।
ਤੁਹਾਡੀ ਕੋਈ ਟੈਲੀਫੋਨਿਕਲੀ ਗੱਲਬਾਤ ਹੋਈ ਸੰਦੀਪ ਸੰਨੀ ਨਾਲ?
ਸੰਦੀਪ ਸਿੰਘ ਦੀ ਜੀ ਪਰਸੋਂ ਚੌਥ ਗੱਲਬਾਤ ਹੋਈ ਹੈ ਗਿਆਰਾਂ ਵਜੇ, ਉਸ ਤੋਂ ਬਾਅਦ ਸੰਦੀਪ ਸਿੰਘ ਦਾ ਕੋਈ ਫੋਨ ਨਹੀਂ ਸਾਨੂੰ ਆਇਆ। ਅਤੇ ਇੱਕ ਉਹਦੀ ਸੰਦੀਪ ਸਿੰਘ ਨੂੰ ਹੈਗਾ ਸੀ ਕਿ ਇੱਕ ਮੈਂ ਸਵੇਰੇ ਫੋਨ ਕਰਦਾ, ਇੱਕ ਸ਼ਾਮ ਨੂੰ ਫੋਨ ਕਰਦਾ ਸੀ, ਪਰ ਉਹਦਾ ਸ਼ਾਮ ਨੂੰ ਫੋਨ ਨਹੀਂ ਆਇਆ। ਸਾਨੂੰ ਥੋੜ੍ਹਾ ਡਾਊਟ ਹੋਣ ਲੱਗ ਪਿਆ ਕਿ ਕਿਉਂ ਨਹੀਂ ਫੋਨ ਆਇਆ, ਕੀ ਗੱਲ ਹੈ।
ਸ਼ਾਮ ਨੂੰ ਚਲੋ ਅਸੀਂ ਇਹਨਾਂ ਨੂੰ ਦੋ ਤਿੰਨ ਫੋਨ ਕੀਤੇ, ਇਹਨਾਂ ਨੇ ਨਹੀਂ ਚੁੱਕਿਆ। ਨੈਕਸਟ ਡੇ ਆਪਾਂ ਲਗਾਤਾਰ ਕੰਟੀਨਿਊ ਫੋਨ ਕੀਤੇ, ਇਹਨਾਂ ਨੇ ਕੋਈ ਫੋਨ ਨਹੀਂ ਚੁੱਕਿਆ। ਫਿਰ ਅਸੀਂ ਪਤਾ ਕਰਾਉਣਾ ਸ਼ੁਰੂ ਕੀਤਾ ਕਿ ਪਤਾ ਕਰਾਈਏ ਹੋਇਆ ਕੀ ਅੰਦਰ। ਓਨੇ 'ਚ ਇਹਨੂੰ ਨਿਊਜ਼ ਆਉਣੀ ਸ਼ੁਰੂ ਹੋ ਗਈ ਕਿ ਸੰਦੀਪ ਸਿੰਘ ਨੇ ਤਿੰਨ ਬੰਦਿਆਂ ਦੇ ਉੱਤੇ ਅਟੈਕ ਕਰ ਦਿੱਤਾ। ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਉਹ ਇਕੱਲਾ ਬੰਦਾ ਤਿੰਨ ਬੰਦਿਆਂ ਉੱਤੇ ਕਿੱਥੋਂ ਅਟੈਕ ਕਰ ਦੇਗਾ, ਜਦ ਕਿ ਸਾਰਾ ਕੰਮ ਤੇ ਇਹਨਾਂ ਨੇ ਆਪ ਖੁਦ ਕਰਵਾਇਆ ਵਾ। ਜਾਣ ਬੁੱਝ ਕੇ ਮੇਰੇ ਹਿਸਾਬ ਨਾਲ ਸੰਦੀਪ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਪਏ ਆ।
ਆਖਰੀ ਮੁਲਾਕਾਤ ਕਦੋਂ ਹੋਈ ਸੀ ਸੰਦੀਪ ਸਿੰਘ ਨਾਲ ਤੁਹਾਡੀ?
ਆਖਰੀ ਮੁਲਾਕਾਤ ਜੀ ਮੇਰੇ ਖਿਆਲ ਵੀਹ ਕੁ ਦਿਨ I think ਹੋ ਚੁੱਕੇ ਸਾਡੇ ਜੀ ਮੁਲਾਕਾਤ। ਪਰਿਵਾਰਕ ਮੁਲਾਕਾਤ ਹੋਈ ਸੀ, ਬਿਲਕੁਲ ਠੀਕ ਠਾਕ ਸੀ, ਚੜ੍ਹਦੀ ਕਲਾ ਸੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ। ਪਰਿਵਾਰ ਸਾਰਾ ਮਿਲ ਕੇ ਆਏ ਆ, ਹੱਸਦੇ ਖੇਡਦੇ ਆਏ, ਕੋਈ ਗੱਲਬਾਤ ਨਹੀਂ ਸੀ।
ਉਦੋਂ ਕੋਈ ਗੱਲਬਾਤ ਹੋਈ ਹੋਵੇ, ਉਦੋਂ ਕੁਝ ਦੱਸਿਆ ਹੋਵੇ ਉਸਨੇ ਕਿ ਇਹ ਕੋਈ ਉਸਨੂੰ ਡਾਊਟ ਲੱਗ ਰਿਹਾ, ਕਿਸ 'ਤੇ ਸ਼ੱਕ ਲੱਗ ਰਿਹਾ, ਜਾਂ ਕੁਝ ਨਹੀਂ ਸੀ ਉਸ ਸਮੇਂ ਤੱਕ?
ਨਹੀਂ, ਇੰਨਾ ਜ਼ਰੂਰ ਕਹਿੰਦਾ ਹੁੰਦਾ ਸੀ ਕਿ ਮੇਰੀ ਬੈਰਕ ਚੇਂਜ ਕਰਵਾ ਦਿਓ, ਮੈਨੂੰ ਦਿੱਕਤ ਪਰੇਸ਼ਾਨੀ ਇੱਥੇ ਆਉਂਦੀ ਪਈ ਹੈ, ਮਤਲਬ ਕਿ ਜਿਹੜੇ ਅੰਦਰ ਬੰਦੇ ਪਾਏ ਉਹ ਨਹੀਂ ਸਹੀ ਹੈਗੇ, ਮੈਨੂੰ ਟਿਚਕਰਾਂ ਟੁਚਕਰਾਂ ਕਰਦੇ ਆ, ਟੋਂਚਾਂ ਲਾਉਂਦੇ ਆ, ਅਤੇ ਕੋਈ ਗੱਲਬਾਤ ਨਾ ਹੋ ਜਾਵੇ, ਮੇਰੀ ਬੈਰਕ ਚੇਂਜ ਕਰਵਾ ਦਿਓ। ਅਤੇ ਅਸੀਂ ਉਸੇ ਦਿਨ ਹੀ ਸੁਪਰਡੈਂਟ ਸਾਹਿਬ ਨੂੰ ਕਿਹਾ ਸੀ ਇਹਦੀ ਬੈਰਕ ਚੇਂਜ ਕਰ ਦਿਓ, ਕੱਲ੍ਹ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਅਤੇ ਕਹਿੰਦੇ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਮਾੜਾ ਮੋਟਾ ਹੁੰਦਾ ਰਹਿੰਦਾ, ਕੋਈ ਗੱਲ ਨਹੀਂ, ਸਮਝਾ ਦਿੱਤਾ, ਅੱਗੋਂ ਤੋਂ ਨਹੀਂ ਹੋਏਗਾ। ਪਰ ਸਾਨੂੰ ਨਹੀਂ ਪਤਾ ਸੀ ਕਿ ਐਡਾ ਵੱਡਾ ਮਾਹੌਲ ਜਦ ਕੇ ਕ੍ਰੀਏਟ ਹੋ ਜਾਏਗਾ ਕਿ ਮਤਲਬ ਸਾਰਾ ਐਲੀਗੇਸ਼ਨ ਸਾਡੇ ਬ੍ਰਦਰ ਦੇ ਉੱਤੇ ਆ ਜਾਏਗਾ।
ਤੁਸੀਂ ਕੋਈ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਹੁਣ ਹੋਸਪਿਟਲ ਦੇ ਵਿੱਚ ਨੇ, ਐਡਮਿਟ ਨੇ, ਉਹਨਾਂ ਤੱਕ ਕੋਈ ਉਹਨਾਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੋਈ ਗੱਲਬਾਤ ਕਰਨ ਦੀ? ਕਿ ਕਈ ਵਾਰ ਹੁੰਦਾ ਕਿ ਬੰਦਾ ਚਲੋ ਬ- ਜਿਹੜਾ ਵੀ ਬਾਹਰ ਆਇਆ ਇੱਕ ਵਾਰ ਗੱਲ ਕਰਕੇ ਪੁੱਛਿਆ ਜਾਵੇ ਕਿ ਭਾਈ ਹੋਇਆ ਕੀ ਸੀ?
ਨਹੀਂ, ਸਾਡੀ ਇਸ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਐਵੇਂ ਤੁਹਾਨੂੰ ਕਹੀਏ ਕਿ ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਕੋਈ ਵੀ ਨਾ। ਅਸੀਂ ਉਹਨਾਂ ਨੂੰ ਪਹਿਲਾਂ ਕਦੀ ਜਾਣਦੇ ਸੀ, ਕਦੀ ਵੀ ਨਹੀਂ, ਨਾ ਕਦੀ ਉਹਨਾਂ ਨਾਲ ਕਦੀ ਗੱਲਬਾਤ ਹੋਈ, ਅੱਜ ਕੁਛ ਵੀ ਨਹੀਂ ਉਹਨਾਂ ਨਾਲ।
ਤੇ ਵਕੀਲਾਂ ਦਾ ਕੀ ਕਹਿਣਾ ਹੁਣ? ਘੁੰਮਣ ਬ੍ਰਦਰਜ਼ ਅੱਜ ਪ੍ਰੈਸ ਕਾਨਫਰੰਸ ਵੀ ਕਰ ਰਹੇ ਸੀ, ਉਹ ਵੀ ਮੈਂ ਸੁਣ ਰਿਹਾ ਸੀ। ਉਹ ਕੀ ਕਹਿੰਦੇ ਨੇ ਕਿ ਹੁਣ ਉਹਨਾਂ ਦੀ ਕੋਈ ਗੱਲਬਾਤ ਹੋਈ ਹੋਵੇ ਜੇਲ੍ਹ ਪ੍ਰਸ਼ਾਸਨ ਨਾਲ, ਜੇਲ੍ਹ ਸੁਪਰਡੈਂਟ ਨਾਲ, ਜਾਂ ਕੋਈ ਅ, ਸਨੀ ਨਾਲ ਗੱਲਬਾਤ ਕਰਾਈ ਹੋਵੇ, ਕਿਉਂਕਿ ਐਡਵੋਕੇਟ ਨੇ ਉਹਨਾਂ ਦੇ ਉਹ?
ਹਾਂਜੀ, ਸੰਦੀਪ ਸਿੰਘ ਦੀ ਮੇਰੇ ਖਿਆਲ ਉਹਨਾਂ ਨੇ ਇੱਕ ਮਿੰਟ ਕਿ ਦੋ ਮਿੰਟ ਇਹਨਾਂ ਦੀ ਗੱਲ ਕਰਾਈ ਸੀ ਘੁੰਮਣ ਬ੍ਰਦਰ ਜੀ ਨਾਲ।
ਅੱਛਾ।
ਇਹਨਾਂ ਨਾਲ ਗੱਲਬਾਤ ਹੋਈ ਸੀ ਅਤੇ ਉਦੋਂ ਵੀ ਸੰਦੀਪ ਸਿੰਘ ਨੇ ਇਹੋ ਕਿਹਾ ਕਿ ਮੈਂ ਠੀਕ ਨਹੀਂ ਹਾਂ, ਮੈਨੂੰ ਕਾਫੀ ਇਹਨਾਂ ਨੇ ਟੌਰਚਰ ਕੀਤਾ ਅੰਦਰ ਅਤੇ ਮਤਲਬ ਕਾਫੀ ਜ਼ਿਆਦਾ ਕੇਸਾਂ ਦੀ ਬੇਅਦਬੀ ਕੀਤੀ ਹੈ, ਮਤਲਬ ਠੁੱਡ ਠੁੱਡ ਮਾਰੇ ਇਹਨਾਂ ਨੇ ਲੱਤਾਂ 'ਤੇ, ਸਿਰ ਸੁਰ 'ਤੇ ਉੱਤੇ, ਅਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜੀ, ਅੰਨ੍ਹੇਵਾਹ ਤਸ਼ੱਦਦ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨੇ ਅੰਦਰ ਕੀਤਾ, ਜੇਲ੍ਹ ਦੇ ਜਿੰਨੇ ਵੀ ਮੈਂਬਰ ਨੇ।
ਜਦੋਂ ਤੁਸੀਂ ਇਹ ਖਬਰ ਸੁਣੀ ਹੋਊਗੀ, ਨਿਊਜ਼ ਫਲੈਸ਼ ਹੋਈ ਜਦੋਂ, ਉਦੋਂ ਤੁਹਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਇਸ ਘਟਨਾ ਦੇ ਬਾਰੇ ਸੰਦੀਪ ਸਨੀ ਨਾਲ ਕਿ ਭਾਈ ਕੀ ਗੱਲਬਾਤ ਹੋ ਗਈ?
ਨਹੀਂ, ਸਾਡੀ ਹਜੇ ਸੰਦੀਪ ਸਿੰਘ ਨਾਲ ਕੋਈ ਇਹਨਾਂ ਗੱਲਬਾਤ ਨਹੀਂ ਹੋਈ, ਨਾ ਸਾਨੂੰ ਮਿਲਾਉਂਦੇ ਪਏ ਆ, ਨਾ ਸਾਨੂੰ ਫੋਨ 'ਤੇ ਮਤਲਬ ਦੱਸਦੇ ਪਏ ਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ, ਕਿਉਂਕਿ ਜੇਲ੍ਹ ਪ੍ਰਸ਼ਾਸਨ ਦਾ ਵੇਖੋ ਇਹ ਤਾਂ ਫਰਜ਼ ਨਹੀਂ ਹੈ, ਡਿਊਟੀ ਬਣਦੀ ਹੈ, ਕਮ ਸੇ ਕਮ ਪਰਿਵਾਰ ਨੂੰ ਇਤਲਾਹ ਤਾਂ ਕਰੋ ਕਮ ਸੇ ਕਮ।
ਹੁਣ ਵੇਖੋ, ਡੇਲੀ ਫੋਨ ਸੰਦੀਪ ਸਿੰਘ ਇੱਕ ਜਾਂ ਦੋ ਡੇਲੀ ਫੋਨ ਕਰਦਾ ਹੁੰਦਾ ਸੀ। ਚਲੋ ਰਾਜੀ ਖੁਸ਼ੀ ਪਰਿਵਾਰ ਨਾਲ ਹੁੰਦੀ ਰਹਿੰਦੀ ਸੀ ਗੱਲਬਾਤ ਤੇ ਬੱਚਿਆਂ ਨਾਲ ਵੀ ਕਰਦਾ ਰਹਿੰਦਾ ਸੀ। ਪਰ ਹੁਣ ਇੰਨੀ ਵੱਡੀ ਗੱਲ ਹੋ ਗਈ ਹੈ, ਪਰ ਇਹਨਾਂ ਦਾ ਫਰਜ਼ ਬਣਦਾ ਸੀ ਕਮ ਸੇ ਕਮ ਪਰਿਵਾਰ ਨਾਲ ਤੇ ਗੱਲ ਕਰਾਈਏ। ਹੁਣ ਮਾਤਾ ਜੀ ਪਿੱਛੇ ਪਰੇਸ਼ਾਨ ਹੁੰਦੇ ਆ ਕਿ ਕਹਿੰਦੇ ਕਿ ਚਲੋ ਇੱਕ ਵਾਰੀ ਬੇਟੇ ਨਾਲ ਗੱਲ ਹੋ ਜਾਵੇ ਜਾਂ ਬੇਟਾ ਮਿਲ ਲਵੇ, ਥੋੜ੍ਹਾ ਮਨ ਨੂੰ ਹੌਸਲਾ ਹੋ ਜਾਂਦਾ ਕਿ ਬੱਚਾ ਅੰਦਰ ਕਿਸ ਤਰ੍ਹਾਂ। ਪਰ ਅੱਜ ਤੇ ਉਹਨਾਂ ਨੇ ਕਲੀਅਰ ਹੀ ਕਰ ਦਿੱਤਾ ਜੋ ਸੰਦੀਪ ਸਿੰਘ ਦਾ ਅੰਦਰ ਹਾਲ ਕੀਤਾ ਉਹਨਾਂ ਨੇ। ਤੇ
ਹੁਣ ਤੁਹਾਡੀ ਅਥਾਰਟੀਜ਼ ਨਾਲ ਕਿਹਦੇ ਨਾਲ ਗੱਲਬਾਤ ਹੋਈ ਹੈ ਕਿ ਜੇਲ੍ਹ ਪ੍ਰਸ਼ਾਸਨ ਦੇ ਸਹਾਇਕ ਡਿਪਟੀ ਸੁਪਰਡੈਂਟ ਜਾਂ ਡਿਪਟੀ ਸੁਪਰਡੈਂਟ ਜਾਂ ਸੁਪਰਡੈਂਟ, ਕਿਸੇ ਨਾਲ ਰਾਬਤੇ 'ਚ ਹੈਗੇ ਹੋ ਤੁਸੀਂ?
ਨਹੀਂ, ਸਾਡੀ ਪਰਿਵਾਰ ਦੀ ਕਿਸੇ ਨਾਲ ਗੱਲ ਨਹੀਂ ਹੋਈ। ਇਹ ਵਕੀਲ ਸਾਹਿਬ ਦੀ ਮੇਰੇ ਖਿਆਲ ਅੱਜ ਗੱਲ ਹੋਈ ਹੈ। ਉਹਨਾਂ ਨੇ ਮਤਲਬ ਭਰੋਸਾ ਦਵਾਇਆ ਕਿ ਪਰਿਵਾਰ ਦੀ ਮੁਲਾਕਾਤ ਅਸੀਂ ਕੱਲ੍ਹ ਕਰਵਾ ਦਾਂਗੇ। ਹੁਣ ਦੇਖੋ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ ਇਹਦੇ। ਇਹ ਤੇ ਇਹਨਾਂ ਨੂੰ ਚਾਹੀਦਾ ਕਿ ਹੁਣ ਪਰਿਵਾਰ ਇੰਨਾ ਪਿੱਛੇ ਪਰੇਸ਼ਾਨ ਹੈ, ਇੱਕ ਪਾਸਾ ਤੇ ਮੀਡੀਆ ਦੇ ਵਿੱਚ ਪੂਰਾ ਚੱਲਦਾ ਪਿਆ, ਪਰ ਸੰਦੀਪ ਸਿੰਘ ਦਾ ਦੱਸੋ ਨਾ ਕਮ ਸੇ ਕਮ ਉਹ ਉਹਨਾਂ ਦੀ ਕਿੰਨਾ ਟੌਰਚਰ ਕਰ ਦਿੱਤਾ ਵਾ। ਉਹ ਤੇ ਆਪਣੀਆਂ ਲੱਤਾਂ 'ਤੇ ਖੜ੍ਹਾ ਨਹੀਂ ਹੋ ਪਾਉਂਦਾ ਪਿਆ ਜਿੰਨਾ ਤੁਸੀਂ ਉਹਦਾ ਬੁਰਾ ਹਾਲ ਕਰ ਦਿੱਤਾ। ਇਹਦੇ ਵਿੱਚ ਵੇਖੋ, ਮੈਂ ਜ਼ਿੰਮੇਵਾਰ ਮੰਨਦਾ ਵਾਂ ਤੇ ਜੇਲ੍ਹ ਦੇ ਸੁਪਰਡੈਂਟ ਨੂੰ ਮੰਨਦਾ ਸਭ ਤੋਂ ਜ਼ਿਆਦਾ, ਕਿਉਂਕਿ ਸਾਰੀ ਜੇਲ੍ਹ ਉਹਨਾਂ ਦੇ ਅੰਡਰ ਹੈ ਤੇ ਉਹਨਾਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਕਿ ਇਹ ਕੰਮ ਅੰਦਰ ਕਰਵਾਉਣ।
ਕੀ ਤੁਸੀਂ ਫੋਟੋਗ੍ਰਾਫ ਫੋਟੋਗ੍ਰਾਫਸ ਜਾਂ ਤੋਂ ਜਿਹੜੀਆਂ ਤੁਹਾਡੇ ਕੋਲ ਵੀਡੀਓ ਹੈਗੀਆਂ ਨੇ, ਤੁਸੀਂ ਕਹਿ ਰਹੇ ਹੋ ਜੇਲ੍ਹ ਪ੍ਰਸ਼ਾਸਨ ਦੇ ਖਿਲਾਫ ਜਿਹੜੀਆਂ ਉਹਨਾਂ ਨੇ ਕੁੱਟਮਾਰ ਕੀਤੀ ਹੈ ਸੰਦੀਪ ਸੰਨੀ ਦੀ, ਉਹ ਬਾਹਰ ਵੀ ਲੈ ਕੇ ਆਉਂਗੇ ਫਿਰ?
ਹਾਂਜੀ ਹਾਂਜੀ, ਜੇ ਮਤਲਬ ਕਿ ਇਹ ਕਿਸੇ ਤਰੀਕੇ ਨਾਲ ਨਾ ਕੁਛ ਕਰਨਗੇ ਤੇ ਫਿਰ ਅਸੀਂ ਜਨਤਕ ਕਰਾਵਾਂਗੇ ਜੀ ਸਾਰਾ ਕੁਛ A to Z.
ਬਹੁਤ ਬਹੁਤ ਧੰਨਵਾਦ।
Thank you ਜੀ।
ਤਾਂ ਸਨ ਸਾਡੇ ਨਾਲ ਮਨਦੀਪ ਸਿੰਘ, ਸੰਦੀਪ ਸਿੰਘ ਸਨੀ ਹੋਣਾ ਦੇ ਭਰਾ, ਔਰ ਪੂਰੇ ਮਾਮਲੇ ਦੇ ਉੱਪਰ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਕਿ ਆਖਰਕਾਰ ਕੀ ਹੋਇਆ, ਕਿਉਂਕਿ ਲਗਾਤਾਰ ਇਸ ਅ, ਮਸਲੇ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸੀ ਔਰ ਅੱਜ ਘੁੰਮਣ ਬਰਾਦਰ ਹੋਣਾ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਤਾਂ ਤਾਂ ਹੀ ਅਸੀਂ ਪਰਿਵਾਰ ਦੇ ਕੋਲ ਆਏ ਹਾਂ ਅ, ਕਿ ਆਖਰਕਾਰ ਗੱਲ ਕੀ ਹੋਈ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।